ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir ਸਿੰਘ badal ਦੀ ਅਗਵਾਈ 'ਚ ਅੱਜ ਫਰੀਦਕੋਟ ਤੋਂ ਕਾਂਗਰਸੀ ਆਗੂ ਜੋਗਿੰਦਰ ਸਿੰਘ ਪੰਜਗਰਾਈ ਕਾਂਗਰਸ ਨੂੰ ਝਟਕਾ ਦਿੰਦੇ ਹੋਏ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ ਹਨ। ਜੋਗਿੰਦਰ ਸਿੰਘ ਦੋ ਵਾਰ ਕਾਂਗਰਸ ਦੇ ਵਿਧਾਇਕ ਰਹਿ ਚੁੱਕੇ ਹਨ। ਚੰਡੀਗੜ੍ਹ 'ਚ ਅੱਜ sukhbir ਸਿੰਘ badal ਦੀ ਹਾਜ਼ਰੀ ਵਿੱਚ ਜੋਗਿੰਦਰ ਸਿੰਘ ਪੰਜਗਰਾਈ ਨੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਮੂਲੀਅਤ ਕੀਤੀ ਹੈ।
ਕੈਂਡੀਡੇਟ ਆ ਗਏ ਨਾ। ਅੱਛਾ, ਪਰ ਜਿਹੜਾ ਮੈਂ ਕਹਿਣਾ ਚਾਹਣਾ, ਵੱਡੀ ਗੱਲ ਹੈ, ਹਲੇ 3 ਸਾਲ ਪਏ ਆ ਸਰਕਾਰ ਦੇ। ਜਿਹੜੇ ਅੱਜ ਆਏ ਹੈ, he is present sitting ਹਲਕਾ incharge, he is not ਕਿ ਇਹਨੂੰ ਸਾਈਡਲਾਈਨ ਕੀਤਾ ਹੋਇਆ ਜਾਂ ਕਿਸੇ ਕੀਤਾ ਹੋਇਆ। ਭਦੌੜ ਹੁਣ ਵੀ ਜਿਹੜੇ ਇਹਨਾਂ ਨੇ ਮੈਨੂੰ ਲੱਗਦਾ ਇਹਨਾਂ ਦਾ ਫਰੀਦਕੋਟ ਜ਼ਿਲ੍ਹੇ 'ਚ ਆਲ ਪੰਜਾਬ ਦੇ ਲੇਬਰ ਯੂਨੀਅਨ, ਜਿੰਨੀ ਲੇਬਰ ਯੂਨੀਅਨ ਹੈ ਆਪਣੇ FCI, ਦੂਜੀ ਸਾਰੇ ਜਿੰਨੇ ਹੈਗੇ, ਉਹਨਾਂ ਦਾ ਪ੍ਰਧਾਨ ਵੀ ਹੈ। ਐਂਡ ਦੋ ਵਾਰ MLA ਬਣੇ ਤੁਸੀਂ, ਦੋ ਵਾਰ ਲਗਾਤਾਰ ਜੈਤੋ ਤੋਂ। ਪੰਜ ਗਰਾਈ, ਪਹਿਲੇ ਪੰਜ ਗਰਾਈ ਹੁੰਦਾ ਸੀ, ਫਿਰ ਡੀਲਿਮਿਟੇਸ਼ਨ ਦੇ ਬਾਅਦ ਪੇਂਡੂ ਦੇ ਦਿਆਤੀ। 2007 ਚ ਪੰਜ ਗਰਾਈ, 2000 ਉਹਦੇ ਪਾਰਲੀਮੈਂਟ ਲੜੇ, ਫਿਰ ਐਕਟੀ MLA ਵੀ ਲੜੇ ਸੀ, ਹੀ ਲੋਸਟ ਫਰਮ ਭਦੌੜ। ਜ਼ਿਲ੍ਹਾ ਪ੍ਰਧਾਨ ਹੁਣੀ ਆ ਜਿਹੜੀ ਪ੍ਰੈਜ਼ੈਂਟ ਲਿਸਟ ਹੈ, ਹੁਣ ਉਹਨਾਂ ਨੇ ਨਵੇਂ ਬਣਾਇਆ ਲਾਸਟ ਮਤਲਬ 15 ਦਿਨ ਪਹਿਲੇ ਜ਼ਿਲ੍ਹਾ ਪ੍ਰਧਾਨ ਡਿਸਟ੍ਰਿਕਟ ਫਰੀਦਕੋਟ ਦੇ ਸੀ। ਸੋ ਤੁਸੀਂ ਹਾਲਾਤ ਦੇਖੋਗੇ ਕਿ ਕਿਵੇਂ ਕਾਂਗਰਸ ਫਰਸਟ੍ਰੇਸ਼ਨ ਹੈ। ਡਰਾਈਵਰਲੈਸ ਕਾਰ, ਅੱਜ ਪੰਜਾਬ ਦੀ ਸਰਕਾਰ ਡਰਾਈਵਰਲੈਸ ਹੈ। ਤਾਂ ਮੈਂ ਪ੍ਰੈਸ ਕਾਨਫਰੰਸ ਤੋਂ ਬਾਅਦ ਕਰਾਂਗੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗੇ 2 ਮਿੰਟ ਆਪ ਵੀ ਗੱਲ ਕਰ।
ਬਹੁਤ ਹੀ ਸਤਿਕਾਰਯੋਗ ਸਰਦਾਰ sukhbir ਸਿੰਘ badal, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ badal, ਸਾਰੇ ਮੇਰੇ ਸਤਿਕਾਰਯੋਗ ਮੇਰੇ ਨਾਲ ਪਹੁੰਚੇ ਮੇਰੇ ਸਾਥੀ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਸੀਨੀਅਰ ਲੀਡਰ ਸਾਹਿਬਾਨ ਤੇ ਮੇਰੀ ਸਤਿਕਾਰਯੋਗ ਸਾਰੀ ਪ੍ਰੈਸ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਮੈਂ ਤੁਹਾਨੂੰ ਇੱਕ ਆਪਣੇ ਵੱਲੋਂ ਸੁਨੇਹਾ ਦੇਣਾ ਚਾਹੁੰਦਾ, ਜੋ ਕਿ ਮੈਂ ਉਮੀਦ ਕਰਾਂਗਾ ਕਿ ਤੁਸੀਂ ਪੂਰੇ ਪੰਜਾਬ ਭਰ ਦੇ ਲੋਕਾਂ ਕੋਲ ਪਹੁੰਚਦਾ ਕਰੋ। ਮੇਰਾ ਜਿਹੜਾ ਸਿਆਸੀ ਜੀਵਨ ਆ, ਉਹ ਪਿਛਲੇ ਲਗਭਗ 30 ਸਾਲਾਂ ਤੋਂ ਇੱਕ ਲੇਬਰ ਜਮਾਤ ਚੋਂ ਮੈਂ ਸ਼ੁਰੂ ਕੀਤਾ ਸੀ। ਲੇਬਰ ਜਮਾਤ ਦੀ ਪੂਰੀ ਕਮਾਂਡ ਕੀਤੀ ਪੂਰੇ ਪੰਜਾਬ ਵਿੱਚ ਔਰ ਹਿੰਦੁਸਤਾਨ ਦੇ ਵਿੱਚ ਵੀ। ਮੈਂ ਆਪਦੇ ਜੋ ਲੇਬਰ ਯੂਨੀਅਨ ਦਾ ਸਾਡਾ ਸਿਸਟਮ ਸੀ, ਉਹਦੇ ਵਿੱਚ ਵੀ ਹਿੰਦੁਸਤਾਨ ਦਾ ਮੈਂਬਰ ਸੀ।
ਮੈਂ ਪਾਰਟੀ ਨੇ ਮੈਨੂੰ 92 ਵਿੱਚ, ਪਿਛਲੇ 1992 ਦੇ ਵਿੱਚ ਐਮਸੀ ਦੀ ਟਿਕਟ ਦਿੱਤੀ ਔਰ ਚਾਰ ਸਾਡੀਆਂ ਸੀਟਾਂ ਸੀ ਰਿਜ਼ਰਵ ਸਾਡੇ ਸਿਟੀ ਫਰੀਦਕੋਟ ਦੀਆਂ, ਔਰ ਮੈਂ ਇਕੱਲਾ ਹੀ ਉੱਥੋਂ ਰਿਜ਼ਰਵ ਸੀਟ ਤੋਂ ਕਾਂਗਰਸ ਪਾਰਟੀ ਦੇ ਬਹੁਤ ਵੱਡੀ ਗਿਣਤੀ 'ਚ ਵੋਟ ਲੈ ਕੇ ਉਦੋਂ ਜਿੱਤਿਆ ਸੀ। ਬਾਕੀ ਸਾਰੇ ਹੀ ਜਿਹੜੇ ਸਾਡੇ ਰਿਜ਼ਰਵ ਦੇ ਕੈਂਡੀਡੇਟ ਸੀ, ਕੁਝ ਸ਼੍ਰੋਮਣੀ ਅਕਾਲੀ ਦਲ ਦੇ ਜਿੱਤ ਗਏ ਤੇ ਬਾਕੀ ਆਜ਼ਾਦ ਜਿੱਤ ਗਏ ਸੀ। ਉਸ ਤੋਂ ਬਾਅਦ ਮੈਂ ਲੰਬਾ ਸਮਾਂ 1995 ਤੋਂ ਲੈ ਕੇ 2007 ਤੱਕ ਲਗਾਤਾਰ ਢੋਆ ਢੁਆਈ ਕਰਨ ਵਾਲੇ ਟਰੱਕ ਕੰਮ ਕਰਨ ਵਾਲੇ ਲੋਕ, ਲੇਬਰ, ਉਹਨਾਂ ਦੇ ਵਿੱਚ ਮੈਂ ਟਰੱਕ ਦਾ ਲਗਾਤਾਰ 10 ਤੋਂ 12 ਸਾਲ ਮੈਂ ਉਹਦਾ ਆਈ ਕੀਤੀ ਔਰ ਉਹਨਾਂ ਦਾ ਪ੍ਰਧਾਨ ਰਿਹਾ ਫਰੀਦਕੋਟ ਯੂਨੀਅਨ ਦਾ। ਉਸ ਤੋਂ ਬਾਅਦ ਮੈਨੂੰ ਪਾਰਟੀ ਨੇ, ਕਾਂਗਰਸ ਪਾਰਟੀ ਨੇ 2007 ਵਿੱਚ ਐਸਸੀ ਸੀਟ ਪੰਜਗਰਾਈਂ ਤੋਂ ਮੈਨੂੰ ਟਿਕਟ ਦੇ ਕੇ ਨਵਾਜਿਆ ਤੇ 2012 ਚ ਮੈਨੂੰ ਡੀਲਿਮਿਟੇਸ਼ਨ ਜਦੋਂ ਹੋਈ ਤੇ ਉਸ ਤੋਂ ਬਾਅਦ ਜੈਤੋ ਤੋਂ ਮੈਨੂੰ ਐਸਸੀ ਸੀਟ ਤੋਂ ਉੱਥੋਂ ਦਾ ਕੈਂਡੀਡੇਟ ਨਵਾਜਿਆ। ਦੋਨੇ ਵਾਰੀ ਉਹ ਦਿਹਾਤੀ ਏਰੀਆ ਬਿਲਕੁਲ, ਜਿਹਦੇ 'ਚ ਕੋਈ ਬਹੁਤਾ ਨਾ ਵੱਡਾ ਕਸਬਾ ਨਾ ਕੋਈ ਵੱਡਾ ਸ਼ਹਿਰ ਆ, ਉੱਥੋਂ ਦੇ ਪਿਆਰੇ ਲੋਕਾਂ ਨੂੰ ਦੋਨੇ ਵਾਰੀ ਬੜੀ ਸ਼ਾਨਦਾਰ ਜਿੱਤ ਜਿਤਾ ਕੇ ਉੱਥੋਂ ਭੇਜਿਆ। ਇੱਥੇ ਬਸ ਨਹੀਂ, ਉਸ ਤੋਂ ਬਾਅਦ ਮੈਨੂੰ 2013 ਵਿੱਚ ਪਾਰਟੀ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਦੀ। ਇਸ ਕਰਕੇ ਮੈਂ ਸਾਰੀ ਪ੍ਰੈਸ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਸਾਡੀ ਕਾਂਗਰਸ ਜਮਾਤ ਆ, ਉਹ ਚਾਪਲੂਸਾਂ ਦੀ ਪਾਰਟੀ ਬਣ ਕੇ ਰਹਿ ਗਈ ਆ, ਹਾਈਜੈਕ ਕਰਨ ਵਾਲੇ ਲੋਕਾਂ ਦੇ ਹੱਥਾਂ 'ਚ ਖੇਡਦੀ ਆ। ਕਿਸੇ ਗਰੀਬ ਦੀ ਕੋਈ ਸੁਣਵਾਈ ਨਹੀਂ, ਕਿਸੇ ਦਲਿਤ ਪਰਿਵਾਰ ਦੀ ਕੋਈ ਕਿਤੇ ਮੰਗ ਨਹੀਂ, ਡਿਮਾਂਡ ਨਹੀਂ, ਕਿਤੇ ਵੀ ਉਹਨਾਂ ਨੂੰ ਪੁੱਛਿਆ ਨਹੀਂ ਜਾ ਰਿਹਾ, ਸੁਣਿਆ ਨਹੀਂ ਜਾ ਰਿਹਾ। ਮੈਂ ਕਾਂਗਰਸ ਦੇ ਇੰਨੇ ਅਹੁਦਿਆਂ ਤੇ ਹੋਣ ਦੇ ਬਾਵਜੂਦ ਪਿਛਲੇ ਸਮੇਂ ਵਿੱਚ ਬਹੁਤ ਵਾਰੀ ਕੋਸ਼ਿਸ਼ ਕੀਤੀ ਆਵਦੀ ਹਾਈ ਕਮਾਂਡ ਦੇ ਧਿਆਨ ਵਿੱਚ ਲਿਆਉਣ ਵਾਸਤੇ ਕਿ ਤੁਹਾਡੇ ਵਿੱਚ ਮੈਂ ਬੜੀ ਮਿਹਨਤ ਤੇ ਮੁਸ਼ੱਕਤ ਨਾਲ ਵਰਕਰ ਦੇ ਤੌਰ ਤੇ ਕੰਮ ਕੀਤਾ, ਮੇਰਾ ਗਲਾ ਨਾ ਘੁੱਟਿਆ ਜਾਵੇ, ਮੇਰੇ ਤੇ ਹੱਥ ਰੱਖਿਆ ਜਾਵੇ, ਲੇਕਿਨ ਕਿਸੇ ਨੇ ਗੱਲ ਨਹੀਂ ਸੁਣੀ। ਵੱਡੇ ਦਰਬਾਰ ਦੇ ਘਰੇ ਗਿਆ, ਉਹਨਾਂ ਨੇ ਵੀ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਸਾਡੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ, ਉਹਨਾਂ ਨੂੰ ਕਈ ਵਾਰ ਮਿਲੇ, ਉਹਨਾਂ ਨੇ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ। ਇਸ ਕਰਕੇ ਇਸ ਪਾਰਟੀ ਦੇ ਵਿੱਚ ਖਾਸ ਕਰਕੇ ਜਿਹੜੇ ਗਰੀਬ ਲੋਕ ਆ ਤੇ ਜਿਹੜੇ ਮਿਹਨਤ ਮੁਸ਼ੱਕਤ ਨਾਲ ਅੱਗੇ ਨਿਕਲ ਸਕਦੇ ਆ, ਕੁਛ ਲੋਕ ਇਹੋ ਜਿਹੇ ਆ ਜਿਨ੍ਹਾਂ ਨੇ ਹਾਈਜੈਕ ਕੀਤਾ ਪਾਰਟੀ ਨੂੰ, ਬਰਦਾਸ਼ਤ ਨਹੀਂ ਕਰਦੇ ਤੇ ਮੇਰੇ ਵਰਗੇ ਨਿਮਾਣੇ ਵਰਕਰ ਨੂੰ ਔਰ ਪਾਰਟੀ 'ਚ ਕੰਮ ਕਰਨ ਵਾਲੇ ਬੰਦੇ ਨੂੰ ਉਹਨਾਂ ਨੇ ਉੱਥੋਂ ਕਤਲ ਕਰਕੇ ਤੋਰਿਆ ਸਿਆਸੀ ਤੌਰ ਤੇ।
Bureau report, Punjab today.
ਪੰਜਾਬੀ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਨੇ ਮੁੱਖ ਮੰਤਰੀ captain amrinder ਸਿੰਘ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ badal ਨੂੰ ਚੁਣੌਤੀ ਦਿੱਤੀ ਹੈ। ਸੁਖਪਾਲ ਸਿੰਘ ਖਹਿਰਾ ਨੇ ਕਿਹਾ ਹੈ ਕਿ captain amrinder ਸਿੰਘ ਤੇ ਸੁਖਬੀਰ ਸਿੰਘ badal ਚੋਣ ਕਮਿਸ਼ਨ ਨੂੰ ਹਲਫਨਾਮਾ ਦੇਣ ਕਿ ਜੇਕਰ ਉਹਨਾਂ ਵੱਲੋਂ ਚੋਣ ਮੈਨੀਫੈਸਟੋ 'ਚ ਕੀਤੇ ਗਏ ਵਾਅਦੇ ਪੂਰੇ ਨਹੀਂ ਹੁੰਦੇ ਤਾਂ ਚੋਣ ਕਮਿਸ਼ਨ ਉਹਨਾਂ ਦੀ ਪਾਰਟੀ ਦੀ ਮਾਨਤਾ ਰੱਦ ਕਰ ਦੇਵੇ। ਚੰਡੀਗੜ੍ਹ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਖਹਿਰਾ ਨੇ ਕਿਹਾ ਕਿ ਚੋਣਾਂ ਸਮੇਂ ਪਾਰਟੀਆਂ ਵੱਲੋਂ ਵੋਟਰਾਂ ਨਾਲ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਹਨ, ਪਰ ਬਾਅਦ ਵਿੱਚ ਉਹਨਾਂ ਨੂੰ ਪੂਰਾ ਨਹੀਂ ਕੀਤਾ ਜਾਂਦਾ। ਉਹਨਾਂ ਕਿਹਾ ਕਿ ਅਜਿਹਾ ਕਰਕੇ ਪਾਰਟੀਆਂ ਵੱਲੋਂ ਵੋਟਰਾਂ ਨਾਲ ਸਿੱਧਾ ਸਿੱਧਾ ਧੋਖਾ ਕੀਤਾ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਸਿਆਸੀ ਪਾਰਟੀਆਂ ਨੂੰ ਬਕਾਇਦਾ ਇੱਕ ਹਲਫਨਾਮਾ ਚੋਣ ਕਮਿਸ਼ਨ ਨੂੰ ਦੇਣਾ ਚਾਹੀਦਾ ਹੈ, ਜਿਸ ਤੇ ਚੋਣ ਵਾਅਦੇ ਪੂਰੇ ਨਾ ਹੋਣ ਤੇ ਪਾਰਟੀ ਦੀ ਮਾਨਤਾ ਰੱਦ ਹੋ ਜਾਣੀ ਚਾਹੀਦੀ ਹੈ। ਇਸ ਦੌਰਾਨ ਖਹਿਰਾ ਵੱਲੋਂ ਸਾਬਕਾ principal commissioner income tax doctor Jagtar Singh ਤੇ ਰਾਸ਼ਟਰੀ ਜਨਤਾ ਦਲ ਦੇ national executive member professor Kishan Chandra Ahuja ਨੂੰ ਹਾਰ ਪਾ ਕੇ ਪਾਰਟੀ ਵਿੱਚ ਸ਼ਾਮਲ ਵੀ ਕੀਤਾ ਗਿਆ ਹੈ।
ਇਹ ਪ੍ਰੋਮਿਸ ਕੀਤੀ ਆ ਕਿ ਅਸੀਂ ਜਿਹੜਾ ਵੀ ਅਸੀਂ ਮੈਨੀਫੈਸਟੋ ਦਾ ਡਾਕੂਮੈਂਟ ਬਣਾਵਾਂਗੇ, ਰੋਡ ਮੈਪ ਬਣਾਵਾਂਗੇ, ਵਿਜ਼ਨ ਡਾਕੂਮੈਂਟ ਬਣਾਵਾਂਗੇ, ਇਲੈਕਸ਼ਨ ਪ੍ਰੋਮਿਸਸ ਕਰਾਂਗੇ, ਅਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇੱਕ ਐਫੀਡੇਵਿਟ ਦਿਆਂਗੇ ਕਿ ਅਗਰ ਇਹ 25 ਪ੍ਰੋਮਿਸਸ ਜਾਂ ਜਿੰਨੀਆਂ ਵੀ ਪ੍ਰੋਮਿਸਸ ਅਸੀਂ ਇੰਪੋਰਟੈਂਟ ਕਰਾਂਗੇ, ਅਸੀਂ ਅਗਰ ਪਹਿਲੇ 2 ਸਾਲ ਦੇ ਵਿੱਚ ਇਹ ਪ੍ਰੋਮਿਸਸ ਨੂੰ ਇੰਪਲੀਮੈਂਟ ਨਹੀਂ ਕਰ ਸਕਾਂਗੇ, we would self request the Election Commission of India to de-recognize our party. ਸਾਡੀ ਮਾਨਤਾ ਰੱਦ ਕੀਤੀ ਜਾਵੇ ਜੇ ਅਸੀਂ ਲੋਕਾਂ ਨਾਲ ਝੂਠ ਬੋਲੀਏ ਤੇ ਨਾ ਕੰਮ ਕਰੀਏ। ਕੀ captain ਸਾਹਿਬ, ਤੁਸੀਂ ਇਸ ਤਰ੍ਹਾਂ ਦਾ ਵਾਅਦਾ ਪੰਜਾਬ ਦੇ ਲੋਕਾਂ ਨਾਲ ਕਰ ਸਕਦੇ ਹੋ? ਕੀ ਸੁਖਬੀਰ ਸਿੰਘ badal, ਤੁਸੀਂ ਇਹ ਵਾਅਦਾ, ਇਹ ਮੈਂ I have thrown this suggestion in the public domain. Let there be a discussion on this. Let there be a public opinion build up on this issue ਕਿ ਕੀ ਸੁਖਬੀਰ ਸਿੰਘ badal, ਤੁਸੀਂ ਆਪਣੀ ਮਾਨਤਾ ਰੱਦ ਕਰਵਾਓਗੇ ਜੇ ਤੁਸੀਂ ਵਾਅਦੇ ਆਪਣੇ ਪੂਰੇ ਨਹੀਂ ਕਰੋਗੇ? ਇਹਦਾ ਮਤਲਬ ਨਹੀਂਗਾ ਕਿ ਗੁਟਕੇ ਤੇ ਹੱਥ ਰੱਖਿਆ ਤੇ ਲੋਕਾਂ ਨੂੰ ਸਹੁੰ ਖਾਧੀ ਤੇ ਵੋਟਾਂ ਲੈ ਕੇ ਘਰ ਨੂੰ ਚਲੇ ਗਏ। ਔਰ Captain Amarinder Singh has committed another breach of agreement. ਇਹਨਾਂ ਨੇ ਬਕਾਇਦਾ ਐਗਰੀਮੈਂਟ ਸਾਈਨ ਕੀਤੇ ਨੇ। ਅਕਾਲੀਆਂ ਨੂੰ ਵੀ ਮਾਤ ਪਾਈ ਝੂਠ ਵਿੱਚ। ਲਿਖਤੀ ਐਗਰੀਮੈਂਟ ਕਿਸਾਨਾਂ ਦੇ ਨਾਲ, ਥੱਲੇ ਸਾਈਨ ਨੇ captain amrinder ਸਿੰਘ ਕਿ ਅੱਜ ਤੋਂ ਬਾਅਦ ਤੁਹਾਡੇ ਕੁੱਲ ਕਰਜ਼ੇ ਦਾ ਜ਼ਿੰਮੇਵਾਰ captain amrinder ਸਿੰਘ ਹੈ। ਕਿੱਥੇ ਗਿਆ ਉਹ ਕਰਜ਼ਾ ਦੀ ਮਾਫੀ? ਨੌਕਰੀਆਂ ਦਾ ਜ਼ਿੰਮੇਵਾਰ captain amrinder ਸਿੰਘ, ਕਿੱਥੇ ਗਿਆ ਉਹ ਨੌਕਰੀਆਂ? ਨਸ਼ਿਆਂ ਨੂੰ ਖਤਮ ਕਰਨ ਦੀ ਗੱਲ, ਅੱਜ ਉਹਨਾਂ ਦੇ ਐਮਐਲਏ ਨੇ ਇਲਜ਼ਾਮ ਲਾਏ ਨੇ, ਕੁਲਵੀਰ ਸਿੰਘ ਜੀਰਾ ਨੇ ਓਪਨਲੀ ਸਟੇਜ ਦੇ ਉੱਤੋਂ ਆਈਜੀ ਵੱਲ ਉਂਗਲ ਕਰਕੇ ਕਿ ਆਹ ਬੈਠਾ ਹੀ ਪੁਲਿਸ ਵਾਲਾ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦੇ ਮਾਫੀਆ ਨੂੰ ਪ੍ਰੋਟੈਕਟ ਕਰਦਾ ਤੇ ਪ੍ਰਮੋਟ ਕਰਦਾ ਵਾ। ਇਹ ਦੂਸਰਾ ਐਮਐਲਏ ਆ ਕਾਂਗਰਸ ਦਾ। ਪਹਿਲਾਂ ਸੁਰਜੀਤ ਸਿੰਘ ਧੀਮਾਨ ਨੇ ਊਧਮ ਸਿੰਘ ਦੇ ਸਰਕਾਰੀ ਫੰਕਸ਼ਨ ਵਿੱਚ ਇਹੀ ਇਲਜ਼ਾਮ ਲਾਏ ਸੀਗੇ।
ਹੁਣ ਕੁਲਬੀਰ ਸਿੰਘ ਜ਼ੀਰਾ ਨੇ ਸਾਰਾ ਪਰਦਾ ਫਾਸ਼ ਕਰ ਦਿੱਤਾ। ਹੁਣ ਉਹਨੂੰ ਬਜਾਏ ਕਿ ਮਾਫੀਆ ਦੇ ਖਿਲਾਫ ਐਕਸ਼ਨ ਲੈਣ, ਬਜਾਏ ਕਿ ਪੁਲਿਸ ਵਾਲੇ ਜਿਹੜੇ ਪ੍ਰੋਟੈਕਟ ਕਰਦੇ ਨੇ the black sheep in the police, ਬਜਾਏ ਕਿ ਉਹਨਾਂ ਦੇ ਖਿਲਾਫ ਐਕਸ਼ਨ ਲੈਣ, ਉਹ ਜ਼ੀਰੇ ਨੂੰ ਜਾਖੜ ਸਾਹਿਬ ਕਾਰਨ ਦੱਸੋ ਨੋਟਿਸ ਦੇ ਦਿੱਤਾ। ਉਲਟਾ ਚੋਰ ਕੋਤਵਾਲ ਕੋ ਡਾਂਟੇ, ਇਹ ਬਿਲਕੁਲ ਢੁਕਦਾ ਹੈ ਅੱਜ ਦੀ ਡੇਟ ਵਿੱਚ। ਇਹਨਾਂ ਨੂੰ ਚਾਹੀਦਾ ਸੀਗਾ amrinder ਸਿੰਘ ਨੂੰ ਕਿ ਜ਼ੀਰੇ ਨੂੰ ਸੱਦ ਦੇ, ਕਿਹੜਾ ਕਿਹੜਾ ਜ਼ੀਰੇ ਜ਼ਿਲ੍ਹੇ ਤੇ ਫਿਰੋਜ਼ਪੁਰ ਦੇ ਵਿੱਚ ਨੈਕਸਸ ਆ, ਸਾਨੂੰ ਦੱਸ, ਅਸੀਂ ਉਹ ਛੰਟੀ ਕਰਦੇ ਹਾਂ ਪੁਲਿਸ ਵਾਲਿਆਂ ਦੀ, ਉਹਨਾਂ ਨੂੰ ਅਸੀਂ ਸਜ਼ਾ ਦਿੰਨੇ ਆ। ਕਿਸੇ ਨੇ ਨਹੀਂ ਕਿ ਪੁੱਛਿਆ। ਉਲਟਾ ਜ਼ੀਰੇ ਨੂੰ ਹੁਣ ਗੈਗ। ਔਰ ਤੁਸੀਂ ਦੇਖੋਗੇ ਕਿ ਕੱਲ ਪਰਸੋਂ, because MLAs under the system at this point of time ਸਾਰੇ ਗੁਲਾਮ ਨੇ, ਜਿਹੜਾ ਇੰਨਾ ਲਾਜ਼ ਸਟ੍ਰਿੰਜੈਂਟ ਕੀਤੇ ਹੋਏ ਨੇ, ਪ੍ਰਧਾਨਾਂ ਦੇ ਕੋਲ ਇੰਨੀਆਂ ਪਾਵਰਸ ਦੇਤੀਆਂ, ਐਂਟੀ ਡਿਫੈਕਸ਼ਨ ਲਾਜ਼ ਨੇ, ਉਹ ਡਿਕਟੇਟਰ ਬਣੇ ਹੋਏ ਨੇ। ਉਹ ਜ਼ੀਰੇ ਨੂੰ ਕਹਿਣਗੇ ਜਾਂ ਬੰਦਾ ਬਣ ਜਾਂਦੇ ਤਾਂ ਚੱਲ ਬਾਹਰ, ਚੱਲ ਬਾਹਰ, ਚੱਲ ਬਾਹਰ ਕਰ ਦੇਣਗੇ। ਜ਼ੀਰਾ ਵਿਚਾਰਾ ਹਲੇ ਨੌਜਵਾਨ ਹੈ, he has a long way to go, a good political career, he will have to succumb. ਮੇਰੀ ਜ਼ੀਰੇ ਨੂੰ ਅਪੀਲ ਹੈ, ਜੇ ਹੁਣ ਬੰਦਿਆਂ ਵਾਂਗੂ ਸਟੈਂਡ ਲਿਆ ਨਾ ਤੇ ਖੜਾ ਰਹਿ ਔਰ ਨਾਮ ਲੈ ਕੇ ਦੇ ਪਬਲਿਕਲੀ, ਕੱਲਾ ਆਈਜੀ ਨਹੀਂ, ਡਾਊਨ the line ਜਿਹੜੇ ਮਾਫੀਆ ਉੱਥੇ ਕੰਮ ਕਰਦੇ ਤੁਹਾਡੇ ਥੱਲੇ, ਉਹਨਾਂ ਦੇ ਨਾਮ ਲੈ ਕੇ ਦੱਸ, ਤਾਂ ਕਿ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਜਦੋਜਹਿਦ ਪੰਜਾਬ ਦੇ ਵਿੱਚ ਖੜੀ ਕੀਤੀ ਜਾ ਸਕੇ।
Bureau report, Punjab today. Punjab ਦੇ ਸਿੱਖਿਆ ਵਿਭਾਗ ਨੇ ਅੱਜ ਵੱਡਾ ਫੈਸਲਾ ਲੈਂਦਿਆਂ ਤਨਖਾਹ ਕਟੌਤੀ ਖਿਲਾਫ ਡਟਣ ਵਾਲੇ 5 ਅਧਿਆਪਕ ਲੀਡਰਾਂ ਨੂੰ ਬਰਖਾਸਤ ਕਰ ਦਿੱਤਾ ਹੈ। ਇਹਨਾਂ ਲੀਡਰਾਂ ਵਿੱਚ ਹਰਦੀਪ ਟੋਡਰਪੁਰ, ਭਰਤ ਕੁਮਾਰ, ਹਰਵਿੰਦਰ ਰਖੜਾ, ਦੀਦਾਰ ਮੁੱਦਕੀ ਅਤੇ ਹਰਜੀਤ ਜੀਦਾ ਸ਼ਾਮਲ ਹਨ। ਇਹ ਅਧਿਆਪਕ ਲੀਡਰ ਤਨਖਾਹ ਕਟੌਤੀ ਖਿਲਾਫ ਸਾਂਝਾ ਅਧਿਆਪਕ ਮੋਰਚਾ ਦੀ ਅਗਵਾਈ ਹੇਠ ਪਿਛਲੇ ਲੰਬੇ ਸਮੇਂ ਤੋਂ ਪਟਿਆਲਾ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਸਨ। ਸਰਕਾਰ ਦੇ ਇਸ ਫੈਸਲੇ ਦੇ ਖਿਲਾਫ ਅੱਜ ਬਰਖਾਸਤ ਅਧਿਆਪਕਾਂ ਨੇ ਗੁਰਦਾਸਪੁਰ 'ਚ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਮੌਕੇ ਪ੍ਰਦਰਸ਼ਨ ਕਰ ਰਹੇ ਅਧਿਆਪਕ ਹਰਦੀਪ ਸਿੰਘ ਟੋਡਰਪੁਰ ਤੇ ਸੁਭਾਸ਼ ਚੰਦਰ ਨੇ ਕਿਹਾ ਹੈ ਕਿ ਸਰਕਾਰ ਉਹਨਾਂ ਦੀ ਆਵਾਜ਼ ਨੂੰ ਦਬਾਉਣ ਲਈ ਅਜਿਹੇ ਫੈਸਲੇ ਲੈ ਰਹੀ ਹੈ, ਪਰ ਇਸ ਦੇ ਬਾਵਜੂਦ ਉਹ ਸਰਕਾਰ ਦੇ ਅੱਗੇ ਝੁਕਣ ਵਾਲੇ ਨਹੀਂ ਹਨ।
ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ ਅਧਿਆਪਕਾਂ ਦਾ ਅੰਦੋਲਨ ਚੱਲਦਾ, ਕਿਉਂਕਿ ਇੱਕ ਪਾਸੇ ਜਿੱਥੇ 5178 ਦੇ ਅਧਿਆਪਕਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ ਸੀ 3 ਸਾਲ ਬੀਤ ਜਾਣ ਦੇ ਬਾਵਜੂਦ, ਦੂਜਾ ਐਸਐਸਏ ਰਮਸਾ ਆਦਰਸ਼ ਤੇ ਮਾਡਲ ਸਕੂਲਾਂ ਦੇ ਅਧਿਆਪਕਾਂ ਦੀ ਤਨਖਾਹ ਕਟੌਤੀ ਕੀਤੀ ਗਈ 65 ਤੋਂ 75% ਤੱਕ। ਇਸ ਦੇ ਖਿਲਾਫ ਪਟਿਆਲੇ ਦੇ ਵਿੱਚ ਇੱਕ ਪੱਕਾ ਮੋਰਚਾ ਲੱਗਿਆ। ਉਸ ਮੋਰਚੇ ਦੇ ਵਿੱਚ ਆ ਕੇ 56ਵੇਂ ਦਿਨ ਸਿੱਖਿਆ ਮੰਤਰੀ 1 ਦਸੰਬਰ ਨੂੰ ਐਲਾਨ ਕਰਦਾ ਹੈਗਾ ਕਿ ਤਨਖਾਹ ਕਟੌਤੀ ਦਾ ਮਾਮਲਾ 15 ਦਿਨਾਂ ਦੇ ਵਿੱਚ ਮੁੱਖ ਮੰਤਰੀ ਦੀ ਮੀਟਿੰਗ 'ਚ ਰਿਵਿਊ ਕੀਤਾ ਜਾਊਗਾ। ਦੂਜਾ ਐਲਾਨ ਉਹਨਾਂ ਨੇ ਇਹ ਕੀਤਾ ਸੀ ਕਿ 5178 ਵਾਲਿਆਂ ਨੂੰ ਜਨਵਰੀ 2019 ਤੋਂ ਪੂਰੀ ਤਨਖਾਹ ਦਿੱਤੀ ਜਾਊਗੀ। ਤੀਜਾ ਐਲਾਨ ਕੀਤਾ ਸੀ ਵਲੰਟੀਅਰਾਂ ਦੀ ਤਨਖਾਹ 'ਚ ਵਾਧਾ ਕੀਤਾ ਜਾਊਗਾ। ਚੌਥਾ ਐਲਾਨ ਇਹ ਕੀਤਾ ਸੀ ਕਿ ਜਿੰਨੀਆਂ ਬਦਲੀਆਂ ਸਸਪੈਂਸ਼ਨਾਂ ਕੀਤੀਆਂ ਨੇ ਉਹ ਸਾਰੀਆਂ ਰੱਦ ਕੀਤੀਆਂ ਜਾਣਗੀਆਂ। ਪਰ ਸਿੱਖਿਆ ਮੰਤਰੀ ਨੇ ਆਪਣੇ ਇੱਕ ਵੀ ਐਲਾਨ ਦੇ ਉੱਤੇ ਫੁੱਲ ਨਹੀਂ ਚੜਾਏ, ਉਹ ਆਪਣੇ ਐਲਾਨਾਂ ਤੋਂ ਪਲਟਿਆ ਹੀ ਨਹੀਂ, ਸਗੋਂ 5 ਅਧਿਆਪਕ ਆਗੂਆਂ ਨੂੰ ਅੱਜ ਟਰਮੀਨੇਟ ਕਰ ਦਿੱਤਾ ਗਿਆ ਹੈਗਾ ਜਿਹੜੇ ਸਸਪੈਂਡ ਕੀਤੇ ਸੀ। ਇਸ ਕਰਕੇ ਪੂਰੇ ਪੰਜਾਬ ਦੇ ਵਿੱਚ ਅੱਜ ਸਾਂਝੇ ਅਧਿਆਪਕ ਮੋਰਚੇ ਤੇ ਹੋਰ ਜਥੇਬੰਦੀਆਂ ਵੱਲੋਂ ਸਿੱਖਿਆ ਮੰਤਰੀ ਦੇ ਪੁਤਲੇ ਫੂਕ ਕੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ।
ਪ੍ਰੋਗਰਾਮ ਜਿਹੜਾ ਹੈ ਸਿੱਖਿਆ ਮੰਤਰੀ ਦੀ ਵਾਅਦਾ ਖਿਲਾਫੀ ਦੇ ਖਿਲਾਫ ਪੱਕੇ ਮੋਰਚੇ ਦੇ ਵਿੱਚ 1 ਦਸੰਬਰ ਨੂੰ ਧਰਨਾਕਾਰੀ ਅਧਿਆਪਕਾਂ ਨੂੰ ਘਰ ਭੇਜਣ ਤੋਂ ਬਾਅਦ ਇਸ ਵਾਅਦੇ ਨਾਲ ਕਿ ਅਧਿਆਪਕਾਂ ਦੀਆਂ ਸਾਰੀਆਂ ਮੰਗਾਂ ਦਾ ਹੱਲ ਕਰ ਦਿੱਤਾ ਜਾਏਗਾ, ਮੰਨ ਲਿਆ ਜਾਏਗਾ। ਐਸਐਸਏ ਰਮਸਾ ਅਧਿਆਪਕਾਂ ਦੀ ਤਨਖਾਹ ਕਟੌਤੀ ਦਾ ਫੈਸਲਾ ਰਿਵਿਊ ਕਰਕੇ ਮੁੜ ਵਿਚਾਰਿਆ ਜਾਵੇਗਾ। ਟਰਮੀਨੇਸ਼ਨਾਂ, ਵਿਕਟਿਮਾਈਜੇਸ਼ਨਾਂ ਰੱਦ ਕੀਤੀਆਂ ਜਾਣਗੀਆਂ। ਲੋਹੜੀ ਦੇ ਮੌਕੇ ਤੇ ਬਿਆਨ ਦਿੰਦੇ ਨੇ ਕਿ ਸਾਰੀਆਂ ਵਿਕਟਿਮਾਈਜੇਸ਼ਨਾਂ, ਟਰਮੀਨੇਸ਼ਨਾਂ ਰੱਦ ਕੀਤੀਆਂ ਜਾ ਰਹੀਆਂ ਹਨ, ਅਧਿਆਪਕਾਂ ਦੀਆਂ ਜਾਇਜ਼ ਮੰਗਾਂ ਮੰਨੀਆਂ ਜਾ ਰਹੀਆਂ ਹਨ, ਤੇ ਦੂਜੇ ਪਾਸੇ ਅੱਜ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰਦੇ ਨੇ ਜਿਹਦੇ ਤਹਿਤ ਸੰਘਰਸ਼ੀ ਅਧਿਆਪਕ ਆਗੂਆਂ ਨੂੰ ਮੁਅੱਤਲ ਤੇ ਸਸਪੈਂਸ਼ਨ ਤੋਂ ਮੁਅੱਤਲ ਤੋਂ ਬਾਅਦ ਅੱਜ ਟਰਮੀਨੇਟ ਕੀਤਾ ਜਾਂਦਾ ਹੈ। ਅਸੀਂ ਸਰਕਾਰ ਦੇ ਇਸ ਨਾਦਰਸ਼ਾਹੀ ਫੈਸਲੇ ਦੀ ਨਿਖੇਧੀ ਵੀ ਕਰਦੇ ਹਾਂ ਤੇ ਐਸਐਸਏ ਰਮਸਾ ਅਧਿਆਪਕ 8886 ਅਧਿਆਪਕਾਂ ਦੀ ਤਨਖਾਹ ਕਟੌਤੀ ਦੇ ਫੈਸਲੇ ਦਾ ਜੋ ਰਿਵਿਊ ਕਰਨ ਦੀ ਗੱਲ ਕੀਤੀ ਗਈ ਸੀ, ਉਸ ਦੇ ਵਿਰੋਧ 'ਚ ਲੜਦੇ ਹਾਂ ਤੇ ਨਾਲ ਦੀ ਨਾਲ ਇਹ ਗੱਲ ਕਰਦੇ ਹਾਂ ਕਿ ਐਸਐਸਏ ਰਮਸਾ ਅਧਿਆਪਕ ਦਾ ਹਰ ਇੱਕ ਉਹ ਅਧਿਆਪਕ ਜਿਹਨੇ ਹਾਲੇ ਤੱਕ ਕਲਿੱਕ ਨਹੀਂ ਕੀਤਾ, ਉਹਨਾਂ ਸਭ ਨੂੰ ਟਰਮੀਨੇਟ ਕਰਤਾ ਜਾਏ ਤਾਂ ਜੋ ਸਰਕਾਰ ਜਿਹੜੀ ਹੈ ਹੋਰ ਇਸ ਤੋਂ ਅੱਗੇ ਜੇ ਕੋਈ ਗੋਲੀ ਚਲਾਣੀ ਚਾਹੁੰਦੀ ਹੈ ਉਹ ਚਲਾਏ। ਇਹ ਅਧਿਆਪਕ ਤਨਖਾਹ ਕਟੌਤੀ ਦੇ ਵਿਰੋਧ ਦੇ ਵਿੱਚ ਲੜਨਗੇ ਔਰ ਅੰਤਮ ਸਾਹ ਤੱਕ ਲੜਦੇ ਰਹਿਣਗੇ।
ਗੁਰਦਾਸਪੁਰ ਤੋਂ ਸੁਖਬੀਰ ਸਿੰਘ ਦੀ ਰਿਪੋਰਟ, ਪੰਜਆਬ ਟੁਡੇ। ਬਟਾਲਾ ਦੇ ਪਿੰਡ ਧੁੱਪਸੜੀ ਦੇ ਗੁਰਦੁਆਰੇ ਵਿੱਚ ਬੀਤੀ ਦੇਰ ਰਾਤ ਇੱਕ ਨੌਜਵਾਨ ਵੱਲੋਂ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਗੁਰਦੁਆਰੇ ਦੇ ਸਿਕਿਉਰਿਟੀ ਗਾਰਡ ਨੇ ਮੌਕੇ ਤੇ ਹੀ ਕਾਬੂ ਕੀਤਾ ਹੈ। ਬੇਅਦਬੀ ਦੀ ਇਹ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈ ਹੈ। ਆਸ਼ੀਸ਼ ਪਵਾਰ ਨਾਮ ਦਾ ਨੌਜਵਾਨ ਗੁਰਦੁਆਰੇ ਵਿੱਚ ਰਾਤ 1 ਵਜੇ ਦੇ ਕਰੀਬ ਦਾਖਲ ਹੋਇਆ। ਉਸਨੇ ਪਹਿਲਾਂ ਦਾਨ ਪੇਟੀ ਅਤੇ ਗੁਰਦੁਆਰੇ ਵਿੱਚ ਰੱਖੇ ਧਾਰਮਿਕ ਚਿੰਨ੍ਹਾਂ ਦੀ ਭੰਨਤੋੜ ਕੀਤੀ ਅਤੇ ਬਾਅਦ ਵਿੱਚ ਸੁੱਖ ਆਸਣ ਵਾਲੇ ਕਮਰੇ ਵਿੱਚ ਜਾ ਕੇ ਉੱਥੋਂ ਗੁਰੂ ਸਾਹਿਬ ਦਾ ਬਿਸਤਰਾ ਚੁੱਕ ਲਿਆਇਆ। ਇਸੇ ਦੌਰਾਨ ਹੀ ਸਿਕਿਉਰਿਟੀ ਗਾਰਡ ਨੇ ਉਸ ਨੂੰ ਕਾਬੂ ਕਰ ਲਿਆ।
ਫੜੇ ਗਏ ਇਸ ਨੌਜਵਾਨ ਨੇ ਕਿਹਾ ਹੈ ਕਿ ਉਹ ਗੁਰਦੁਆਰੇ ਵਿੱਚ ਰਾਤ ਨੂੰ ਆਪਣੇ ਪਿਤਾ ਨਾਲ ਲੜ ਕੇ ਦਾਖਲ ਹੋਇਆ ਸੀ ਅਤੇ ਬਾਅਦ ਵਿੱਚ ਉਸ ਨੂੰ ਠੰਡ ਲੱਗਣ ਕਰਕੇ ਹੀ ਉਸਨੇ ਠੰਡ ਤੋਂ ਬਚਣ ਲਈ ਰਜਾਈ ਚੁੱਕੀ ਸੀ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਸੀਸੀਟੀਵੀ ਫੁਟੇਜ ਅਤੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਉਹ 1:30 ਵਜੇ ਦੇ ਕਰੀਬ ਬੰਦਾ ਕਿਤੇ ਆਇਆ ਅੰਦਰ, ਤੇ ਇਹ ਹਰਮਨ ਸਿੰਘ ਮੇਰੇ ਨਾਲ ਹੈ ਇੱਥੇ ਬੈਠਾ, ਤੇ ਮੈਂ ਉਹਨੂੰ 2 ਵਜੇ ਦੇ ਕਰੀਬ ਦੇਖਿਆ ਉਹਨੂੰ, ਇਹ ਅੰਦਰ ਵੜਿਆ ਹੋਇਆ ਸੀ ਗੁਰਦੁਆਰਾ ਸਾਹਿਬ ਦੇ ਤੇ ਪਰਦੇ ਨੂੰ ਐਰੋ ਕਰਕੇ ਕਰ ਜੋ ਕਰ ਰਿਹਾ ਸੀਗਾ। ਤੇ ਮੈਂ ਇਹਨੂੰ ਉਠਾਇਆ ਹਰਮਨ ਨੂੰ, ਮੈਂ ਹਰਮਨ ਬੰਦਾ ਅੰਦਰ ਵੜ ਗਿਆ। ਤੇ ਜਦੋਂ ਇਹਨੂੰ ਇਹ ਕਹਿੰਦਾ ਵੀ ਚੱਕ, ਮੈਂ ਜਾ ਕੇ ਇਹ ਉਹ ਗ੍ਰੰਥੀ ਨੂੰ ਠੱਲਣ ਵਾਸਤੇ ਚਲਾ ਗਿਆ ਤੇ ਇਹ ਬੰਦਾ ਇਹਨੂੰ ਪਤਾ ਲੱਗ ਗਿਆ ਅੰਦਰੋਂ, ਜੋ ਮੈਂ ਭੱਜਾ ਲਲਕਾਰਾ ਮਾਰਿਆ ਤੇ ਇਹ ਇਧਰੋਂ ਦੀ ਬਾਰੀ ਥਾਣੀ ਜਾ ਕੇ ਇਧਰੋਂ ਬਾਹਰ ਨੂੰ ਭੱਜ ਗਿਆ। ਉਹ ਗੇਟ ਤੱਕ ਇਹਦੇ ਮਗਰ ਮੈਂ ਕਿਰਪਾਨ ਲੈ ਕੇ ਗਿਆ ਤੇ ਇਹ ਉੱਥੋਂ ਨਿਕਲ ਗਿਆ, ਅੱਗੋਂ ਗਾਇਬ ਹੋ ਗਿਆ। ਉਸ ਤੋਂ ਬਾਅਦ ਅਸੀਂ ਫਿਰ ਚੈੱਕ ਕੀਤਾ, ਜਦੋਂ ਦਿਨ ਚੜਿਆ ਇਹ ਜਾ ਕੇ ਉਹ ਬੰਦਾ ਖੇਤਾਂ 'ਚੋਂ ਮਿਲਿਆ ਉਹਨੂੰ। ਗੁਰਦੁਆਰਾ ਸਾਹਿਬ ਦੇ ਅੰਦਰ ਅਸੀਂ ਇਹਨੂੰ ਜਦੋਂ ਉੱਧਰੋਂ ਭੱਜ ਗਿਆ, ਮੈਂ ਤਾਂ ਉਹਦੇ ਮਗਰ ਹੋ ਗਿਆ ਪਹਿਲਾਂ, ਉਹਦੇ ਮਗਰ ਜਦੋਂ ਜਾ ਕੇ ਫਿਰ ਦੁਬਾਰਾ ਅਸੀਂ ਗੁਰਦੁਆਰਾ ਸਾਹਿਬ ਦੇ ਦੇਖਿਆ, ਮਹਾਰਾਜ ਤੋਂ ਸਰੂਪ ਤੋਂ ਇਹਨੇ ਰਜਾਈ ਲਾਈ ਸੀ, ਲੇਕਿਨ ਉਹਦੇ ਉੱਤੋਂ ਸਰੂਪ ਦੇ ਮਹਾਰਾਜ ਦੇ ਸਰੂਪ ਤੋਂ ਕੰਬਲ ਲਾਇਆ ਸੀ ਇਹਨੇ। ਕੰਬਲ ਲਾ ਕੇ ਮਤਲਬ ਥੱਲੇ ਇੱਕ ਕੰਬਲ ਵਿਛਾਇਆ ਸੀ, ਬਾਕੀ ਹੋਰ ਰੁਮਾਲੇ ਕਲੋਜ਼ ਕੀਤੇ ਸੀਗੇ। ਤੇ ਉਸ ਤੋਂ ਬਾਅਦ ਫਿਰ ਇਹਨੂੰ ਅਸੀਂ ਇਹ ਦੇਖਿਆ ਅੰਦਰ ਜਾ ਕੇ, ਮੁੜ ਕੇ ਫਿਰ ਦਨੇ ਬਾਈ ਹੋਰ ਕਿਤੇ ਦੇਖਿਆ ਵੀ ਹੋਰ ਕੋਈ ਨੁਕਸਾਨ ਤਾਂ ਨਹੀਂ ਹੋਇਆ। ਤੇ ਉਸ ਤੋਂ ਬਾਅਦ ਫਿਰ ਇਹ ਆਪਾਂ ਖੇਤਾਂ ਦੇ ਵਿੱਚ ਗਏ, ਲਾਗੇ ਚਾਗੇ ਦੇਖਿਆ, ਨਹੀਂ ਦੇਖਿਆ। ਫਿਰ ਮੁੜ ਕੇ ਦਿਨ ਦੇ ਟਾਈਮ ਸਾਨੂੰ ਉੱਥੋਂ ਜਾ ਕੇ ਮਿਲਿਆ ਇਹ ਖੇਤਾਂ 'ਚੋਂ। ਹਾਂਜੀ, ਲੋਹ ਲੱਗ ਗਿਆ। ਹਾਂ, ਉਹਦਾ ਜਰਾਬਾਂ ਪਈਆਂ, ਬੂਟ ਉਹਦੇ ਇੱਥੇ ਪਏ, ਬੂਟ ਇੱਥੇ ਪਏ ਸੀਗੇ ਤੇ ਜਰਾਬਾਂ ਸਣੇ ਬੰਦਾ ਤੇ ਉਧਰੋਂ ਜਰਾਬਾਂ ਸਣੇ ਫੜਿਆ ਗਿਆ।
ਅੰਕਲ ਜੀ, ਸਵੇਰੇ ਨਾ ਐਕਸਾਈਜ਼ ਦੀ ਗੱਡੀ ਲੱਗ ਗਈ ਸੀਗੀ ਸਾਡੇ ਨਾਲ ਤੇ ਉਹ ਛੋਟੇ ਓਵਰਡੋਜ਼ ਕਰਤੀ ਉਹਨੇ ਗੱਡੀ। ਅਸੀਂ ਥਾਣੇ ਗਏ ਸੀਗੇ ਤੇ ਮੈਂ ਪਾਪਾ ਉਹਨਾਂ ਨੂੰ ਗੱਲ ਦੱਸੀ ਨਾ, ਮੇਰੇ ਚਪੇੜ ਮਾਰਤੀ ਤੇ ਮੈਂ ਗੁੱਸੇ ਨਾਲ ਹੀ ਐਨੂੰ ਆ ਗਿਆ। ਤੇ ਠੰਡ ਰਾਤੀ ਜ਼ਿਆਦਾ ਹੈਗੀ ਤੇ ਮੈਂ ਯਾਰ ਦੋਸਤ ਦਾ ਹੀ ਆ ਲੈ ਕੇ ਤੇ ਇੱਥੇ ਗੁਰਦੁਆਰਾ ਸੀਗਾ ਸਾਹਿਬ, ਤੇ ਮੈਂ ਬਾਹਰ ਸ਼ੂਜ਼ ਖੋਲੇ ਤੇ ਟੋਪੀ ਮੇਰੇ ਕੋਲ ਹੋਈ ਸੀਗੀ। ਮੈਂ ਕਿਹਾ ਚੱਲ ਮੈਂ ਕੰਬਲ ਲੈਣਾ। ਉਧਰ ਪਰਲੇ ਪਾਸੇ ਗਿਆ ਤੇ ਇੱਕ ਮੋਟਰਸਾਈਕਲ ਲੱਗਾ ਸੀਗਾ ਪਲੈਟੀਨਾ, ਤੇ ਅੰਦਰ ਨਾਲ ਹੀ ਦੂਸਰੇ ਪਾਸੇ ਨਾ ਸਾਰੇ ਸੇਵਾਦਾਰ ਸੁੱਤੇ ਹੋਏ ਸੀਗੇ ਤੇ ਮੈਨੂੰ ਠੰਡ ਜ਼ਿਆਦਾ ਲੱਗਣ ਡਈ। ਮੈਂ ਹੁਣ ਮੈਂ ਕੀ ਕਰਾਂ? ਮੈਂ ਕਿਹਾ ਚੱਲ ਹੁਣ ਸਵੇਰੇ ਜਦੋਂ ਉੱਠਣਗੇ ਅੰਮ੍ਰਿਤ ਵੇਲੇ ਤੇ ਮੈਂ ਇੱਧਰਲੇ ਹੋ ਕੇ ਪਾਸੇ ਹੋ ਕੇ ਸੌ ਜਾਵਾਂਗਾ। ਇੱਧਰ ਉੱਥੇ ਅਲਮਾਰੀ ਤੇ ਮੇਰੇ ਕੋਲ ਅਲਮਾਰੀ ਖੁੱਲੀ ਨਹੀਂ, ਅਲਮਾਰੀ ਤਾਂ ਮੈਂ ਨਾ ਥੋੜ੍ਹਾ ਜਿਹਾ ਉਹਦੇ ਨਾਲ ਖੋਲਿਆ ਤੇ ਜਿਹੜਾ ਤੇ ਅਲਮਾਰੀ ਵਿੱਚੋਂ ਨਾ ਉਹ ਕੰਬਲ ਲੱਗਾ ਕੱਢਣ ਦੇ ਸਮਾਨ ਸਾਰਾ ਬਾਹਰ ਆ ਗਿਆ, ਉਹ ਜਿਹੜੇ ਸਰੂਪੇ ਵੀ। ਠੀਕ ਹੈ ਜੀ। ਬੂਹਾ ਅੰਕਲ ਜੀ ਕੋਈ ਉਹ ਨਹੀਂ, ਜਿਹੜਾ ਫਰੰਟ ਵਾਲਾ ਬੂਹਾ ਸੀ ਨਾ, ਮੈਂ ਮਾੜਾ ਜਿਹਾ ਹੱਥ ਲਾਇਆ ਤੇ ਉਸੇ ਵੇਲੇ ਖੁੱਲ ਗਿਆ। ਕੋਈ ਉਹ ਤਾਲਾ ਨਹੀਂ, ਮਤਲਬ ਲੋਕ ਜਿਹੜਾ ਢਿੱਲਾ ਹੁੰਦਾ ਨਾ, ਉਹ ਹਿਸਾਬ ਨਾਲ ਉਸੇ ਵੇਲੇ ਪੂਰਾ ਖੁੱਲ ਗਿਆ ਸੀਗਾ। ਕੋਈ ਉਹਦੇ ਚੋਂ ਕੰਬਲ ਕੱਢੇ, ਸਰੂਪ ਵੀ ਜਿਹੜੇ ਸੀ ਨਾ ਥੱਲੇ ਜਿਹੜੇ ਉੱਪਰ ਚੜਾਈ ਦੇ ਆ, ਉਹ ਫਿਰ ਮੈਂ ਚੁੱਕ ਕੇ ਵਿੱਚ ਵਾਪਸ ਰੱਖਤੇ ਵੀ ਉਹ ਆਪ ਹੀ ਕੰਬਲ ਹੀ ਲੈਣੇ ਆ ਮੈਂ ਸਿਰਫ। ਅੰਕਲ ਜੀ, ਮੈਂ ਆਪਣੇ ਲਈ ਬੂਟ ਲਖਾ ਲਾ ਕੇ ਗਿਆ ਆ, ਸਿਰ ਸਿਰ ਢੱਕ ਕੇ ਗਿਆ ਆ, ਕੋਈ ਉਹ ਥੋੜੀ ਕਿ ਬੇਅਦਬੀ ਕਰਨ ਵਾਲੇ ਪਾਸੇ ਜਾਵਾਂ।
ਧੁੱਪਸੜੀ ਗੁਰਦੁਆਰਾ ਸਾਹਿਬ ਆ ਰੋਡ ਦੇ ਉੱਤੇ ਹੀ। ਇੱਥੇ ਇਹ ਪਤਾ ਲੱਗਾ ਕਿ ਰਾਤ ਕੋਈ ਬੰਦਾ ਜਿਹੜਾ ਨਾ ਆਸ਼ੀਸ਼ ਪਵਾਰ ਜਿਹੜਾ ਇਹ ਅੰਦਰ ਵੜਿਆ ਸੀ ਇੱਥੇ, ਤੇ ਇਹਨਾਂ ਨੇ ਜਿਹੜਾ ਗੁਰੂ ਮਹਾਰਾਜ ਦੇ ਤੋਂ ਜਿਹੜੇ ਆ ਉਹ ਅੰਦਰ ਗੋਲਕ ਵੀ ਤੋੜਨ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਹੈ, ਜੋ ਇਹਨਾਂ ਦੇ ਪਿੰਡ ਵਾਲਿਆਂ ਨੇ ਦੱਸਿਆ। ਤੇ ਇਹਨੇ ਕੁਛ ਮਹਾਰਾਜ ਦੇ ਉੱਤੇ ਸੁੱਖ ਆਸਣ ਤੋਂ ਕੋਈ ਕੰਬਲ ਵਗੈਰਾ ਵੀ ਲਾਏ ਨੇ, ਲਾ ਕੇ ਤੇ ਜਦੋਂ ਇਹਨਾਂ ਪਤਾ ਲੱਗਾ ਤੇ ਇਹ ਭੱਜ ਗਿਆ। ਇਹਨੂੰ ਮੁੜ ਕੇ ਭੱਜ ਕੇ ਮਗਰ ਫੜਿਆ ਇਹਨਾਂ ਨੇ। ਸਵੇਰੇ ਉੱਥੇ ਜਾ ਕੇ ਲੁਕ ਗਿਆ ਸੀ ਪੈਲਸ ਦੇ ਵਿੱਚ। ਪੈਲਸ ਦੇ ਵਿੱਚ ਇਹਨੂੰ ਸਵੇਰੇ ਪੈਲਸ ਵਾਲਿਆਂ ਫੜਿਆ ਤੇ ਜਦੋਂ ਇਹਨੂੰ ਪੁੱਛਗਿੱਛ ਕੀਤੀ ਤੇ ਇਹ ਗੱਲ ਜਿਹੜੀ ਹੈ ਇਹਦੇ ਨਾਲ ਟੈਲੀ ਕੀਤੀ, ਇਹਨੂੰ ਲਿਆਣ ਕੇ ਇੱਥੇ ਕੀਤਾ, ਇਹ ਉਹੀ ਬੰਦਾ ਨਿਕਲਿਆ ਜਿਹੜਾ ਰਾਤ ਇੱਥੋਂ ਗੁਰਦੁਆਰਾ ਭੱਜਾ ਸੀ। ਇੱਥੇ ਪਿੰਡ ਦੇ ਬਿਆਨ ਦੇ ਉੱਤੇ ਜਿਹੜੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ, ਜੋ ਬਿਆਨ ਲਿਖਾਉਣ ਤੇ ਕਾਰਵਾਈ ਕੀਤੀ ਜਾਊ।
ਬਟਾਲਾ ਤੋਂ ਸੁਖਬੀਰ ਸਿੰਘ ਦੀ ਰਿਪੋਰਟ, ਪੰਜਆਬ ਟੁਡੇ। ਹੁਸ਼ਿਆਰਪੁਰ ਵਿੱਚ ਆਈਲੈਟਸ ਤੇ ਵਿਦੇਸ਼ ਭੇਜਣ ਦੇ ਨਾਮ ਤੇ ਪੈਸੇ ਠੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਕੋਚਿੰਗ ਸੈਂਟਰ ਨੇ ਤਕਰੀਬਨ 40 ਵਿਦਿਆਰਥੀਆਂ ਦੀਆਂ ਕਲਾਸਾਂ ਵੀ ਲਾਈਆਂ, ਪਰ ਜਦ ਆਈਲੈਟਸ ਦੇ ਪੇਪਰ ਦਿਵਾਉਣ ਦੀ ਵਾਰੀ ਆਈ ਤਾਂ ਸੈਂਟਰ ਮਾਲਕ ਰਫੂ ਚੱਕਰ ਹੋ ਗਿਆ। ਵਿਦਿਆਰਥੀਆਂ ਤੇ ਉਹਨਾਂ ਦੇ ਮਾਪਿਆਂ ਨੇ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ। ਹੁਸ਼ਿਆਰਪੁਰ ਦੇ ਸਰਕਾਰੀ ਕਾਲਜ ਦੇ ਨੇੜੇ ਆਕਾਸ਼ ਆਈਲੈਟਸ ਸੈਂਟਰ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਨੇ ਦੱਸਿਆ ਕਿ ਉਹ ਪਿਛਲੇ ਕਈ ਮਹੀਨਿਆਂ ਤੋਂ ਆਈਲੈਟਸ ਦੀਆਂ ਕਲਾਸਾਂ ਲਗਾ ਰਹੇ ਸਨ। ਵਿਦਿਆਰਥੀਆਂ ਨੇ ਦੱਸਿਆ ਕਿ ਸੈਂਟਰ ਮਾਲਕ ਨੇ ਵਿਦਿਆਰਥੀਆਂ ਕੋਲੋਂ ਆਈਲੈਟਸ ਫੀਸ 12,300 ਅਤੇ ਕਈਆਂ ਕੋਲੋਂ 13,000 ਤੋਂ ਵੀ ਵੱਧ ਪੈਸੇ ਲਏ ਹੋਏ ਸਨ। ਉਹਨਾਂ ਕਿਹਾ ਕਿ ਜਦ ਪੇਪਰ ਦੀ ਤਿਆਰੀ ਪੂਰੀ ਹੋਈ ਤਾਂ ਕੋਚਿੰਗ ਸੈਂਟਰ ਵਾਲੇ ਤਾਲਾ ਲਾ ਕੇ ਮੌਕੇ ਤੋਂ ਫਰਾਰ ਹੋ ਗਏ। ਵਿਦਿਆਰਥੀਆਂ ਤੇ ਉਹਨਾਂ ਦੇ ਮਾਪਿਆਂ ਨੇ ਸੈਂਟਰ ਮਾਲਕ ਦੀ ਪਤਨੀ ਨੂੰ ਪੈਸੇ ਵਾਪਸ ਕਰਨ ਲਈ ਕਿਹਾ ਤਾਂ ਉਸਨੇ ਧਮਕੀ ਦਿੱਤੀ ਕਿ ਜੇਕਰ ਉਸ ਨੂੰ ਤੰਗ ਪਰੇਸ਼ਾਨ ਕੀਤਾ ਤਾਂ ਉਹ ਆਤਮ ਹੱਤਿਆ ਕਰ ਲਵੇਗੀ। ਉਧਰ ਹੁਸ਼ਿਆਰਪੁਰ ਪੁਲਿਸ ਨੇ ਵਿਦਿਆਰਥੀਆਂ ਦੀ ਸ਼ਿਕਾਇਤ ਤੋਂ ਬਾਅਦ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਮੈਡਮ, ਕੀ ਨਾਮ ਤੁਹਾਡਾ?
ਮੇਰਾ ਨਾਮ ਯਸ਼ਿਕਾ।
ਕਿੱਥੇ ਰਹਿੰਦੇ ਤੁਸੀਂ?
ਅਸੀਂ ਸ਼ਾਮ 84 ਤੋਂ ਆਉਂਦੇ ਹਾਂ।
ਤੇ ਅੱਜ ਤੁਸੀਂ ਮਾਡਲ ਟਾਊਨ ਥਾਣੇ ਆਏ ਹੋਏ ਆ, ਇਕੱਠੇ ਕੀਤੇ ਹੋਏ ਆ, ਇਹ ਕੀ ਮੋਟਿਵ ਕੀ ਹੈਗਾ ਤੁਹਾਡਾ?
ਅਸੀਂ ਆਕਾਸ਼ ਇੰਸਟੀਟਿਊਸ਼ਨ ਆਇਲਸ ਕਰਦੇ ਪਏ ਸੀਗੇ ਤੇ ਉਸ ਅਸੀਂ ਪੇਪਰ ਫਿਲ ਕੀਤਾ ਹੋਇਆ ਸੀਗਾ ਕਾਫੀ ਬੱਚਿਆਂ ਨੇ, ਤੋਂ ਸਾਡੇ ਪੈਸੇ ਲੈ ਕੇ ਦੌੜ ਕੇ ਤੇ ਹੁਣ ਸਾਨੂੰ ਕੁਝ ਨਹੀਂ ਦੱਸ ਰਹੇ ਕਿ ਕਿੱਥੇ ਹੈ ਜਾਂ ਕਿੱਥੇ ਨਹੀਂ।
ਕਿੰਨੀ ਫੀਸ ਸੀਗੀ ਉੱਥੇ ਦੀ?
ਅੱਧੇ ਬੱਚਿਆਂ ਤੋਂ ਤਾਂ 13,600 ਲਈ ਸੀ ਤੇ ਸਾਡੇ ਕੋਲੋਂ 12,300 ਲਈ ਸੀ, ਕਈਆਂ ਤੋਂ ਹੋਰ ਵੀ ਜ਼ਿਆਦਾ ਲਈ ਸੀ।
ਤੇ ਜਿਹੜੇ ਇੰਸਟੀਚਿਊਟ ਵਾਲੇ ਹੈਗੇ, ਉਹ ਕਿੱਥੇ ਗਿਆ?
ਕੋਈ ਇਨਫੋਰਮੇਸ਼ਨ ਨਹੀਂ ਦੇ ਰਹੇ, ਸਟਾਫ ਵਾਲੇ ਵੀ ਕੋਈ ਇਨਫੋਰਮੇਸ਼ਨ ਨਹੀਂ ਦੇ ਰਹੇ।
ਤੇ ਤੁਸੀਂ ਹੁਣੀ ਕਹਿ ਰਹੇ ਸੀਗੇ ਕਿ ਉਹਨਾਂ ਦੀ ਵਾਈਫ ਕਹਿ ਰਹੀ ਹੈ ਕਿ ਜੇ ਤੁਸੀਂ ਉਹ ਕੀ ਮੈਟਰ ਹੈਗਾ?
ਹਾਂਜੀ, ਉਹਨਾਂ ਦੀ ਵਾਈਫ ਵੀ ਕਹਿ ਰਹੀ ਹੈ ਕਿ ਜੇ ਤੁਸੀਂ ਮੈਨੂੰ ਤੰਗ ਕੀਤਾ, ਮੇਰੇ ਘਰੇ ਆਏ, ਤਾਂ ਮੈਂ ਸੁਸਾਈਡ ਕਰ ਲੈਣੀ ਹੈ।
ਕਿ ਉਹਨਾਂ ਦੀ ਵਾਈਫ ਇੰਸਟੀਚਿਊਟ ਆਂਦੀ ਨਹੀਂ ਸੀਗੀ?
ਨਹੀਂ, ਕੋਈ ਨਹੀਂ ਸੀ ਆ ਰਹੀ ਇੱਕ ਹਫ਼ਤੇ ਤੋਂ, ਤੇ ਟੀਚਰਸ ਵਗੈਰਾ ਨੂੰ ਕਿਸੇ ਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ। ਉਹਨਾਂ ਨੂੰ ਕਹਿੰਦੇ ਕਿ ਅਸੀਂ ਹੈਂਡਲ ਕਰਦੇ ਪਏ ਆ, ਤੇ ਉਹਨਾਂ ਨੂੰ ਵੀ ਕੋਈ ਇਨਫੋਰਮੇਸ਼ਨ ਨਹੀਂ ਸੀਗੀ।
ਤੁਸੀਂ ਕੀ ਚਾਹੁੰਦੇ ਆ?
ਸਾਨੂੰ ਸਾਡੇ ਪੈਸੇ ਵਾਪਸ।
ਕੀ ਨਾਮ ਹੈ ਜੀ?
ਰੁਚੀ।
ਕਿੱਥੇ ਰਹਿੰਦੇ ਤੁਸੀਂ?
ਮੈਂ ਗਗਰੇਟ ਤੋਂ ਬਿਲੋਂਗ ਕਰਦੀ ਹਾਂ, ਡਿਸਟ੍ਰਿਕਟ ਊਨਾ।
ਤੇ ਇੱਥੇ ਆਕਾਸ਼ ਇੰਸਟੀਚਿਊਟ ਦੇ ਵਿੱਚ ਕੀ ਸਟੱਡੀ ਕਰਦੇ ਸੀਗੇ?
ਹਾਂਜੀ, ਮੈਂ ਆਈਲੈਟਸ ਕਰਦੀ ਸੀਗੀ। ਮੈਨੂੰ 1 ਮੰਥ ਹੋ ਗਿਆ। ਦਸੰਬਰ 'ਚ ਮੈਂ ਐਡਮਿਸ਼ਨ ਲਈ ਸੀਗੀ। ਐਕਚੁਅਲੀ ਮੈਂ ਹੁਣ ਮਤਲਬ ਕਿ ਫੀਸ, ਆਈਲੈਟਸ ਦਾ ਪੇਪਰ ਦੇਣਾ ਸੀਗਾ, ਫੀਸ ਪੇ ਕਰਤੀ ਹੋਈ ਹੈ, ਪਰ ਸਰ ਨੇ ਮੇਰਾ ਪੇਪਰ ਨਹੀਂ ਫਿਲ ਕੀਤਾ।
ਕਿੰਨੀ ਫੀਸ ਲੱਗੀ?
ਕਿੰਨੀ ਫੀਸ ਆ ਤੁਹਾਡੀ?
12,600।
ਅੱਛਾ,
ਤੇ ਕਿੰਨੇ ਬੱਚੇ ਆ ਜਿਨ੍ਹਾਂ ਦੀ ਫੀਸ ਜਮ੍ਹਾਂ ਹੋਈ ਹੈ ਇੱਥੇ?
ਅਪਰੋਕਸੀਮੇਟਲੀ 30 ਟੂ 40।
ਤੇ ਹੁਣ ਤੁਸੀਂ ਕੀ ਚਾਹੁੰਦੇ ਆ?
ਅਸੀਂ ਚਾਹੁੰਦੇ ਹਾਂ ਕਿ ਸਰ ਸਾਡੇ ਜ਼ਿਆਦਾ ਫੀਸ ਪੇ ਕਰ ਦੇਣ ਜਾਂ ਸਾਡਾ ਪੇਪਰ ਫਿਲ ਕਰ ਦੇਣ, ਬਸ।
ਇਹ ਤੁਹਾਨੂੰ ਕਦੋਂ ਪਤਾ ਲੱਗਾ ਤੁਹਾਡਾ ਇੰਸਟੀਚਿਊਟ ਬੰਦ ਹੋਇਆ ਵਾ ਇਹ ਨੱਠ ਗਏ?
ਔਰ ਸਾਨੂੰ ਕੁਛ ਸਾਨੂੰ ਇੱਕ ਦੋ ਦਿਨ ਪਹਿਲਾਂ ਹੀ ਪਤਾ ਚੱਲਿਆ ਔਰ ਸੈਟਰਡੇ ਦੇ ਸਰ ਇੰਸਟੀਚਿਊਟ 'ਚ ਨਹੀਂ ਆ ਰਹੇ।
ਹਾਂਜੀ ਸਰ।
ਸਾਡੇ ਕੋਲ ਇੱਕ ਕੰਪਲੇਂਟ ਆਈ ਹੈਗੀ ਆ, ਜਿਹੜੀ ਸਟੂਡੈਂਟਸ ਨੇ ਦਿੱਤੀ ਆ, ਜਿਹਦੇ ਵਿੱਚ ਆਕਾਸ਼ਵੀਰ ਸਿੰਘ ਪੁੱਤਰ ਬਲਵੀਰ ਸਿੰਘ ਦੇ ਉੱਤੇ ਜਿਹੜੀ ਉਹਨਾਂ ਨੇ ਐਲੀਗੇਸ਼ਨ ਲਗਾਇਆ ਕਿ ਉਹ ਆਈਲੈਟ ਦੀ ਅਕੈਡਮੀ ਚਲਾਉਂਦਾ ਵਾ ਤੇ ਉਹਨੇ ਉਹਨਾਂ ਦੇ ਜਿਹੜੇ ਆਈਲੈਟ ਦੇ ਪੇਪਰ ਵਾਸਤੇ ਪੈਸੇ ਹੈਗੇ ਉਹ ਲੈ ਲਏ ਸੀ ਤੇ ਉਹ ਪੈਸੇ ਲੈਣ ਤੋਂ ਬਾਅਦ ਵਿੱਚ ਆਈਲੈਟ ਦਾ ਪੇਪਰ ਅਪਲਾਈ ਨਹੀਂ ਕੀਤਾ ਉਹਨਾਂ ਦਾ ਤੇ ਉਹ ਫਰਾਰ ਹੋ ਗਿਆ। ਅਸੀਂ ਉਸ ਮਾਮਲੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਤੇ ਜਲਦੀ ਇਹ 'ਚ ਆਪਾਂ ਲੀਗਲ ਐਕਸ਼ਨ ਲਵਾਂਗੇ।
ਸਰ, ਜਿਹੜੇ ਬੱਚੇ ਕਿੰਨੇ ਕੁ ਹੈਗੇ ਜੀ ਜਿਨ੍ਹਾਂ ਦੇ ਪੈਸੇ ਲੈ ਕੇ ਦੌੜੇ?
ਅਜੇ ਤੱਕ ਸਾਡੇ ਕੋਲ ਤਕਰੀਬਨ 25 ਕੁ ਬੰਦੇ ਰਿਪੋਰਟ ਕੀਤੇ, 25 ਸਟੂਡੈਂਟਸ ਨੇ ਰਿਪੋਰਟ ਕੀਤੀ ਹੈ। ਬਾਕੀ ਜਿਹੜੀ ਅੱਗੇ ਵੈਰੀਫਾਈ ਕਰਾਂਗੇ, ਸਾਰਾ ਰਿਪੋਰਟ ਚੈੱਕ ਕਰਕੇ
ਕੀ ਕਾਰਵਾਈ ਕਰੇ ਸਰ?
ਤਸਦੀਕ ਕਰਾਂਗੇ। ਜੋ ਕੁਛ ਜਿਹੜਾ ਸਾਹਮਣੇ ਆ ਗਿਆ, ਜੇ ਇਸ ਆਦਮੀ ਨੇ ਵਾਕਿਆ ਫਰਾਡ ਕੀਤਾ ਹੋਇਆ, ਇਹਦੇ ਖਿਲਾਫ ਲੀਗਲ ਐਕਸ਼ਨ ਹੋਏਗਾ।
ਹੁਸ਼ਿਆਰਪੁਰ ਤੋਂ ਯੋਗੇਸ਼ ਬਹਿਲ ਦੀ ਰਿਪੋਰਟ, ਪੰਜਆਬ ਟੁਡੇ। ਮਜੀਠਾ ਵਿੱਚ ਗਾਇਕਾ ਕੌਰ ਬੀ ਦੇ ਪ੍ਰੋਗਰਾਮ ਵਿੱਚ ਚੱਲੀ ਗੋਲੀ ਨਾਲ ਇੱਕ ਵਿਅਕਤੀ ਦੇ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਘਟਨਾ ਮਜੀਠਾ ਸਥਿਤ ਰਾਇਲ ਵਿਲਾ ਰਿਜ਼ੋਰਟ ਵਿੱਚ ਵਾਪਰੀ ਹੈ, ਜਿੱਥੇ ਵਿਆਹ ਸਮਾਗਮ 'ਚ ਸ਼ਾਮਲ ਹੋਣ ਲਈ ਕੌਰ ਬੀ ਨੇ ਆਪਣਾ ਪ੍ਰੋਗਰਾਮ ਪੇਸ਼ ਕਰਨਾ ਸੀ। ਪ੍ਰੋਗਰਾਮ ਸ਼ੁਰੂ ਹੁੰਦਿਆਂ ਹੀ ਵਿਆਹ ਸਮਾਗਮ ਵਿੱਚ ਸ਼ਾਮਲ ਕਿਸੇ ਵਿਅਕਤੀ ਨੇ ਆਪਣੇ ਪਿਸਤੌਲ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦੌਰਾਨ ਇੱਕ ਗੋਲੀ ਦੇਬੀ ਡੀਜੇ ਝਬਾਲ ਦੇ ਆਪਰੇਟਰ ਨੂੰ ਜਾ ਕੇ ਲੱਗ ਗਈ। ਇਸ ਕਰਕੇ ਉਸ ਨੂੰ ਪ੍ਰੋਗਰਾਮ ਰੋਕਣਾ ਪਿਆ ਤੇ ਜ਼ਖਮੀ ਵਿਅਕਤੀ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ 'ਚ ਦਾਖਲ ਕਰਵਾ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਕੌਰ ਬੀ ਆਪਣੇ ਤੈਅ ਸਮੇਂ ਤੋਂ ਕਰੀਬ 2.5 ਘੰਟੇ ਲੇਟ ਵਿਆਹ ਸਮਾਗਮ ਵਿੱਚ ਪਹੁੰਚੀ, ਜਿਸ ਕਰਕੇ ਕਿ ਲੜਕੇ ਵਾਲਿਆਂ ਵੱਲੋਂ ਹੋਈ ਤੂੰ ਤੂੰ ਮੈਂ ਮੈਂ ਦੌਰਾਨ ਕਿਸੇ ਵਿਅਕਤੀ ਨੇ ਆਪਣੇ ਪਿਸਤੌਲ ਨਾਲ ਗੋਲੀ ਚਲਾ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਮੌਕਾ ਵੇਖ ਕੇ ਗਾਇਕਾ ਕੌਰ ਬੀ ਵੀ ਸਮਾਗਮ ਅੱਧ ਵਿਚਾਲੇ ਹੀ ਛੱਡ ਕੇ ਚਲੀ ਗਈ। ਫਿਲਹਾਲ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਭਾਜੀ ਆਪਣਾ?
ਆਪਣਾ ਨਾਮ ਹੈਗਾ ਬਲਜਿੰਦਰ ਸਿੰਘ ਜੀ।
ਹਾਂਜੀ, ਕੀ ਹੋਇਆ ਜੀ ਭਾਜੀ ਉੱਥੇ?
ਭਾਜੀ, ਅਸੀਂ ਪੈਲਸ 'ਚ ਕੰਮ ਲਾਉਣ ਗਏ ਸੀ ਤੇ
ਕਿਹੜੇ ਕਿਹੜੇ ਪੈਲਸ 'ਚ?
ਰੌਲੀ ਵਿਲਾ।
ਹਾਂਜੀ, ਕੀ ਹੋਇਆ ਜੀ ਉੱਥੇ?
ਤੇ ਉੱਥੇ ਕੀ ਨਾਲ ਦਾ ਜੀ ਸ਼ੋਅ ਲਾਉਣ ਗਏ ਸੀ ਕੌਰਬੀ ਦਾ।
ਹਾਂਜੀ।
ਕੌਰਬੀ ਦਾ ਸ਼ੋਅ ਲਾਉਣ ਗਏ ਸੀ ਤੇ ਕੀ ਨਾਲ ਦਾ ਜੀ ਉੱਥੇ ਨਾ ਮੁੰਡੇ ਭੰਗੜਾ ਪਾਉਂਦੇ ਸੀ ਤੇ ਫਾਇਰ ਕੱਢਣ ਦੇ ਸੀ। ਇੱਕ ਮੁੰਡਾ ਪਿੱਛੋਂ ਦੀ ਆ ਕੇ ਮਗਰਲੀ ਸਾਈਡ 'ਤੇ, ਜਿਹੜਾ ਮੇਰਾ ਬ੍ਰਦਰ ਵੱਡਾ ਸੀ, ਉਹ ਮਿਕਸਰ ਚਲਾ ਰਿਹਾ ਸੀ, ਉਹਦੀ ਮਗਰਲੀ ਸਾਈਡ ਆ ਕੇ ਮੁੰਡੇ ਨੇ ਫਾਇਰ ਕੱਢੇ।
ਕਿੰਨੇ ਫਾਇਰ ਕੱਢੇ ਭਾਜੀ?
ਉਹ ਦੋ ਫਾਇਰ ਕੱਢੇ ਸੀ।
ਦੋ ਫਾਇਰ ਜੀ। ਹਾਂਜੀ।
ਦੋ ਫਾਇਰ ਕੱਢੇ ਸੀ ਤੇ ਇੱਕ ਤਾਂ ਤਾਂਹ ਨੂੰ ਚਲ ਗਿਆ ਤੇ ਦੂਜਾ ਉਹਨੇ ਪਿੱਛੇ ਨੂੰ ਕਰਕੇ ਐ ਨੂੰ ਚਲਾਇਆ ਸੀ।
ਅੱਛਾ ਜੀ।
ਤੇ ਉਹ ਸਿੱਧਾ ਕੇ ਉਹਦੇ ਲੱਕ 'ਚ ਵੱਜਾ ਸੀ, ਦੋ ਜਗ੍ਹਾ ਵੱਜਾ ਸੀ। ਤੇ
ਪ੍ਰਸ਼ਾਸਨ ਕੋਲ ਕੀ ਮੰਗ ਕਰਨਾ ਚਾਹੁੰਦੇ ਜੇ?
ਅਸੀਂ ਇਹੋ ਮੰਗ ਚਾਹੁੰਦੇ ਹਾਂ ਵੀ ਸਾਨੂੰ ਕੀ ਨਾਲ ਦਾ ਹੀ ਇਨਸਾਫ ਮਿਲੇ। ਗਰੀਬ ਬੰਦੇ ਹਾਂ ਜੀ।
ਪੁਲਿਸ ਆਈ ਜੀ ਤੇ ਮੌਕੇ ਤੇ? ਹਾਂਜੀ, ਪੁਲਿਸ ਆਈ ਸਰ।
ਆਈ ਸੀ, ਮੌਕੇ ਤੇ ਆਈ।
ਕੀ ਕਾਰਵਾਈ ਹੋਈ ਹਾਲ ਤੱਕ?
ਇਹ ਕਾਰਵਾਈ ਤਾਂ ਪਹਿਲਾਂ ਤੇ ਉਹਨਾਂ ਭੇਜਿਆ ਸੀ ਹਸਪੀਟਲ ਦੂਜੇ ਗੁਰੂ ਨਾਨਕ,
ਹਾਂਜੀ।
ਤੇ ਉੱਥੇ ਨਹੀਂ ਸੁਣਾਈ ਹੋ ਗਈ। ਤੇ ਬਾਕੀ ਹੁਣ ਅਸੀਂ ਆਪ ਕੀ ਨਾਲ ਦਾ ਹੋਰ ਕਿਸੇ ਹਸਪੀਟਲ ਗਏ ਹਾਂ ਤੇ ਉੱਥੇ ਅਸੀਂ ਆਪਣਾ ਆਪ ਇਲਾਜ ਕਰਾਉਣ ਗਏ।
ਠੀਕ ਹੈ ਜੀ।
Bureau report, Punjab today.